ਲੜਕੀਆਂ ਉੱਥੇ ਕਿਤਨੀਆਂ ਤੇ you know ਗੱਡੀ ਵਿੱਚ ਜਾਂ ਡਿਫਰੈਂਟ ਜਗ੍ਹਾ ਤੇ ਮਰੀਆਂ ਪਾਈਆਂ ਗਈਆਂ ਹਨ, ਪਰ ਇਹ ਜਿਹੜੀ news ਹੈ ਇਹ ਬਾਹਰ ਨਹੀਂ ਆਉਂਦੀ। ਅਗਰ landlord ਜਾਏ, ਲੜਕੀ ਨੂੰ ਬੋਲੇ ਕਿ ਤੂੰ ਰੈਂਟ ਨਹੀਂ ਪੇ ਕਰਨਾ ਹੈ, ਪਰ you know ਇੱਕ ਕਮਰਾ ਤੈਨੂੰ ਦੇ ਦਿੰਦਾ, ਪਰ you have to share the bed with me, ਤਾਂ ਉਹ ਫਿਰ ਲੜਕੀ ਸੋਚਦੀ ਹੈ ਕਿ ਭਾਈ ਕੰਮ ਹੈ ਨਹੀਂ, ਕੁਝ ਨਹੀਂ, ਪਰ ਮੈਨੂੰ ਰੈਂਟ ਨਹੀਂ ਪੇ ਕਰਨਾ ਪਏਗਾ, ਘੱਟ ਤੋਂ ਘੱਟ ਮੇਰੇ ਕੋਲ ਥੋੜਾ ਪੈਸਾ ਤੇ ਬਚੇਗਾ ਜੇ ਮੈਂ ਆਪਣੇ ਪੇਰੈਂਟਸ ਨੂੰ ਪੰਜਾਬ ਵਿੱਚ ਭੇਜ ਸਕਦੀ ਹਾਂ।
ਪੰਜਾਬ ਦੇ ਵਿੱਚ ਅ, ਤੋਂ ਕਿੰਨੀਆਂ ਕੁੜੀਆਂ ਅਜਿਹੀਆਂ ਨੇ ਜਿਹੜੇ ਇਸ ਸੈਕਸ ਟ੍ਰੇਡ ਦੇ ਵਿੱਚ ਪੈ ਚੁੱਕੀਆਂ ਨੇ ਔਰ ਕਿੰਨੀਆਂ ਕੁ ਇਹੋ ਜਿਹੀਆਂ ਨੇ ਜਿਹੜੀਆਂ ਸੁਸਾਈਡ ਕਰ ਚੁੱਕੀਆਂ?
ਸੁਸਾਈਡਲ ਕੇਸਿਸ ਜਿਹੜੇ ਹੁੰਦੇ ਨੇ, ਉਹ ਫਿਊਨਰਲ ਹੋਮਸ ਵਾਲੇ ਦੱਸ ਦਿੰਦੇ ਨੇ ਕਿ ਠੀਕ ਹੈ, you know ਮਹੀਨੇ 'ਚ ਪੰਦਰਾਂ ਬੱਚੇ ਆ ਗਏ ਸੀ, ਮਹੀਨੇ 'ਚ ਸੱਤ ਬੱਚੇ ਆ ਗਏ, ਇਹ ਸਾਨੂੰ ਪਤਾ ਚੱਲ ਜਾਂਦਾ। ਤੇ ਉਹ ਇੱਕ ਫਿਊਨਰਲ ਹੋਮ ਵਿੱਚ ਹੈ, ਤੁਸੀਂ ਇਮੇਜਿਨ ਕਰੋ ਕਿ ਉੱਥੇ ਕਿਤਨੇ ਫਿਊਨਰਲ ਹੋਮਸ ਹਨ। EMPLOYERS ਹਨ, ਉਹ ਲੜਕੀਆਂ ਨੂੰ ਐਕਸਪਲੋਇਟ ਕਰਦੇ ਹਨ ਉੱਥੇ, you know young ਲੜਕੀਆਂ ਉਹਨਾਂ ਨੂੰ ਹਾਇਰ ਕਰ ਲੈਂਦੇ ਪਰ ਦੇ ਐਕਸਪਲੋਇਟ them। ਤੇ ਇਹ ਆਪਣੇ ਹੀ ਜਿਹੜੇ ਬੰਦੇ ਹਨ, ਉਹ ਲੜਕੀਆਂ ਨੂੰ ਐਕਸਪਲੋਇਟ ਕਰ ਰਹੇ ਹਨ। ਜਦੋਂ ਬਿਊਟੀ ਸਲੂਨਸ ਹੁੰਦੀਆਂ ਹਨ, ਉਹ ਜੇ ਓਨਰਸ ਹਨ, ਉਹ ਦੱਸਦੇ ਹਨ ਕਿ ਇੱਥੇ ਇੱਕ ਬਜ਼ੁਰਗ ਆਦਮੀ ਹੋਏਗਾ ਤੇ ਉਸਦੇ ਨਾਲ ਇੱਕ ਯੰਗ ਲੜਕੀ ਹੁੰਦੀ ਹੈ, ਤੇ ਲੜਕੀ ਆਏਗੀ, ਆਪਣੇ ਨੇਲਸ ਪਾਲਿਸ਼ ਕਰਾ ਕੇ ਤੇ you know makeup ਕਰਾ ਕੇ ਉਹ ਚਲੀ ਜਾਂਦੀ ਹੈ, ਪਰ ਆਦਮੀ ਬਾਹਰ ਖੜਾ ਹੁੰਦਾ। ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਹਨ ਜੋ ਇੰਡੀਆ ਤੋਂ ਗਏ ਹਨ, ਜ਼ਿਆਦਾਤਰ ਬੱਚੇ ਪੰਜਾਬ ਦੇ ਹਨ ਤੇ ਕੁਝ ਗੁਜਰਾਤ ਦੇ ਵੀ ਹਨ। ਭਈ ਤੇਰੇ ਕੋਲ ਪੈਸਾ ਨਹੀਂ ਹੈ ਤੇ ਤੂੰ you know you can get into sex trade. ਤੇ ਇੱਥੇ ਐਟਲੀਸਟ ਜੋ ਮਹੀਨੇ 'ਚ ਨਹੀਂ ਕਮਾ ਸਕਦੀ, ਜੋ ਤੇ ਮਹੀਨੇ ਦਾ ਰੈਂਟ ਪੇ ਕਰਨਾ ਪੈਂਦਾ, ਤੂੰ ਕਿਸ ਤਰ੍ਹਾਂ ਪੇ ਕਰੇਂਗੀ? ਤੇ ਇੱਕ ਦਿਨ 'ਚ ਉਹ ਪੈਸਾ ਤੇਰਾ you know ਬਣ ਜਾਏਗਾ। ਕਿ ਇਹੋ ਜਿਹੇ you know sexual activities ਵਿੱਚ ਪੈ ਕੇ ਉਹਨਾਂ ਦੀ ਲਾਈਫ ਛੋਟੀ ਹੋ ਜਾਂਦੀ ਹੈ। ਛੋਟੀ ਇਸ ਕਰਕੇ ਹੁੰਦੀ ਹੈ ਕਿ ਉਹ ਡਰੱਗਸ ਵਿੱਚ ਪੈ ਜਾਂਦੇ ਹਨ, ਅਲਕੋਹਲ ਵਿੱਚ ਪੈ ਜਾਂਦੇ ਹਨ।
ਮਾਪਿਆਂ ਨੂੰ ਇੱਦਾਂ ਲੱਗਦਾ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ, ਪੰਜਾਬ ਦੇ ਵਿੱਚ ਭਵਿੱਖ ਨਹੀਂ ਹੈ, ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜ ਦਈਏ, ਉੱਥੇ ਜਾ ਕੇ ਬੱਚੇ ਸਾਡੇ ਸੈੱਟ ਹੋ ਜਾਣਗੇ, ਆਪਣੀ ਜ਼ਿੰਦਗੀ ਬਣਾ ਲੈਣਗੇ।
ਉਹ ਸ਼ਰਾਬ ਪੀਂਦੇ ਹਨ, ਡਰੱਗਸ ਲੈਂਦੇ ਹਨ, ਉੱਥੇ ਜਾ ਕੇ ਉਹਨਾਂ ਨੂੰ ਖੁੱਲ੍ਹ ਮਿਲ ਜਾਂਦੀ ਹੈ ਕਿਉਂਕਿ ਉੱਥੇ ਕੋਈ ਰੋਕਣ ਵਾਲਾ ਨਹੀਂ ਹੁੰਦਾ। ਸੋ you know ਸ਼ਰਾਬ ਵੀ ਈਜ਼ੀਲੀ ਅਵੇਲੇਬਲ ਹੈ। ਸੋ ਮੁੰਡੇ ਕੁੜੀਆਂ ਜਦੋਂ ਮਿਲਦੇ ਹਨ ਆਪਸ ਵਿੱਚ, you know ਕੰਮ ਸ਼ਮ ਕਰਕੇ ਆਏ ਤੇ ਬੈਠ ਕੇ ਫਿਰ ਉਹ ਸ਼ਰਾਬ ਵੀ ਪੀਂਦੇ ਹਨ, ਡਰੱਗਸ ਵੀ ਲੈਂਦੇ ਹਨ।
ਪ੍ਰਵਾਸ ਪੰਜਾਬ ਦਾ ਇੱਕ ਭਖਦਾ ਮੁੱਦਾ ਹੈ। ਆਏ ਸਾਲ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਵਿਦੇਸ਼ਾਂ ਦੇ ਵਿੱਚ ਪੜ੍ਹਨ ਜਾਂਦੇ ਨੇ। ਨੌਜਵਾਨਾਂ ਦੇ ਮਨਾਂ ਦੇ ਵਿੱਚ ਇਹੀ ਇੱਛਾ ਹੁੰਦੀ ਹੈ ਕਿ ਅਸੀਂ ਵਿਦੇਸ਼ ਜਾਈਏ, ਵਿਦੇਸ਼ ਜਾ ਕੇ ਆਪਣਾ ਚੰਗਾ ਭਵਿੱਖ ਸਿਰਜੀਏ, ਪਰ ਨਾਲ ਨਾਲ ਉਹਨਾਂ ਦਾ ਇੱਕ ਮਨ ਦੇ ਵਿੱਚ ਇਹ ਵੀ ਹੁੰਦਾ ਹੈ ਕਿ ਅਸੀਂ ਉੱਥੇ ਰਹਿ ਕੇ ਪੱਕੇ ਹੋ ਜਾਈਏ ਔਰ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਹੀ ਬਿਤਾਈਏ।
ਪਰ ਹਾਲ ਹੀ ਦੇ ਵਿੱਚ ਕੁਝ ਮਹੀਨਿਆਂ ਤੋਂ ਜੋ ਖਬਰਾਂ ਬਾਹਰਲੇ ਦੇਸ਼ਾਂ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਖਾਸ ਤੌਰ ਦੇ ਉੱਤੇ ਜੇ ਮੈਂ Canada ਦੀ ਗੱਲ ਕਰਾਂ ਤਾਂ ਰਿਸੈਸ਼ਨ ਚੱਲ ਰਿਹਾ ਹੈ। ਬਹੁਤ ਸਾਰੀ ਖਬਰਾਂ ਇਹ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਉੱਥੇ ਕੰਮ ਨਹੀਂ ਮਿਲ ਰਿਹਾ, ਬੱਚੇ ਸੜਕਾਂ ਦੇ ਉੱਤੇ ਰੁਲ ਰਹੇ ਨੇ, ਬਹੁਤ ਮਾਰੋ ਮਾਰ ਪਈ ਹੋਈ ਹੈ। ਤਾਂ Canada ਦੇ ਵਿੱਚ ਬੱਚਿਆਂ ਦਾ ਇਸ ਵੇਲੇ ਕੀ ਹਾਲ ਹੈ ਔਰ ਖਾਸ ਤੌਰ ਦੇ ਉੱਤੇ ਕੁੜੀਆਂ ਉੱਥੇ ਆਪਣੀ ਜ਼ਿੰਦਗੀ ਕਿਵੇਂ ਬਤੀਤ ਕਰ ਰਹੀਆਂ ਨੇ, ਇਸ ਦੇ ਉੱਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੈਡਮ sunder singh ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਡਮ, ਬਹੁਤ ਬਹੁਤ ਸਵਾਗਤ ਹੈ।
Thank you, thank
Ma'am, ਜਿਵੇਂ ਮੈਂ ਜ਼ਿਕਰ ਕੀਤਾ, ਪ੍ਰਵਾਸ ਇੱਕ ਪੰਜਾਬ ਦਾ ਇਹ ਬਹੁਤ ਭਖਦਾ ਮੁੱਦਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਬਾਹਰ ਜਾਂਦੇ ਨੇ। ਅੱਜ ਦੇ ਟਾਈਮ ਦੇ ਵਿੱਚ ਜੇ ਕਿਸੇ ਨੂੰ ਵੀ ਪੁੱਛਿਓ, ਕਿਸੇ ਵੀ ਮਾਪਿਆਂ ਨੂੰ ਪੁੱਛਿਓ ਕਿ ਕੀ ਕਰਨਾ ਹੈ, ਬੱਚਿਆਂ ਨੇ ਕੀ ਕਰਨਾ, ਉਹ ਕਹਿੰਦੇ ਨਹੀਂ, Canada ਭੇਜਣਾ ਹੈ। ਹਾਲ ਕੀ ਹੈ Canada ਦੇ ਵਿੱਚ ਬੱਚਿਆਂ ਦਾ?
ਬੱਚਿਆਂ ਦਾ Canada ਵਿੱਚ ਹਾਲ ਅੱਛਾ ਨਹੀਂ ਹੈ। ਕਈ ਬੱਚੇ ਹਨ ਜੋ ਉੱਥੇ ਪਹੁੰਚੇ ਹੋਏ ਹਨ ਤੇ ਜਿਨ੍ਹਾਂ ਨੇ ਰਿਅਲਾਈਜ਼ ਕੀਤਾ ਹੈ ਕਿ ਸੈਟਲਮੈਂਟ ਕਰਨ ਵਾਸਤੇ ਉਹਨਾਂ ਨੂੰ ਮਿਹਨਤ ਕਰਨੀ ਪਏਗੀ। ਉਹ ਤੋਂ ਫੋਕਸਡ ਹਨ, ਆਪਣੀ ਪੜ੍ਹਾਈ ਖਤਮ ਕਰ ਰਹੇ ਹਨ, ਕੰਮ ਕਰ ਰਹੇ ਹਨ ਤੇ ਇਮਾਨਦਾਰੀ ਨਾਲ ਰਹਿ ਰਹੇ ਹਨ। ਪਰ ਇੱਕ ਬਹੁਤ ਲਾਰਜ ਨੰਬਰ ਹੈ, ਕਾਫੀ ਵੱਡਾ ਨੰਬਰ ਹੈ ਜਿਹੜੇ ਬੱਚੇ ਉੱਥੇ ਗੁੰਮਰਾਹ ਹੋ ਰਹੇ ਹਨ। ਤੇ ਗੁੰਮਰਾਹ ਇਸ ਕਰਕੇ ਹੋ ਰਹੇ ਹਨ, ਉਹ ਆਪਣੇ ਕੰਟਰੋਲ ਵਿੱਚ ਨਹੀਂ ਹੈ। ਉਹ ਉੱਥੇ ਦਾ ਮਾਹੌਲ ਇਸ ਤਰ੍ਹਾਂ ਦਾ, ਜੌਬਸ ਨਹੀਂ ਮਿਲ ਰਹੀਆਂ, ਹਾਊਸਿੰਗ ਕ੍ਰਾਈਸਿਸ ਹੈ ਉੱਥੇ, ਠੰਡ ਪੈ ਰਹੀ ਹੈ ਸਖਤ, ਮਾਈਨਸ ਚੌਦਾਂ ਹੈ ਇਸ ਵਕਤ, ਤੇ ਉਹਨਾਂ ਨੂੰ ਬੱਸ ਸਟੈਂਡ ਤੇ ਖਲੋਣਾ ਪੈਂਦਾ ਹੈ you know ਕਾਫੀ ਦੇਰ, ਫਿਰ ਦੂਰ ਦੂਰ ਕਮਿਊਟ ਕਰਨਾ ਪੈਂਦਾ ਕੰਮ ਕਰਨ ਵਾਸਤੇ, ਵਾਪਸ ਆਉਣਾ, ਫਿਰ ਪੜ੍ਹਾਈ ਕਰਨੀ। ਤੇ ਇਹ ਬੱਚਿਆਂ ਲਈ ਬੜੀ ਇੱਕ ਪ੍ਰੋਬਲਮ you know ਖੜੀ ਹੋ ਗਈ ਹੈ। ਜਿਨ੍ਹਾਂ ਬੱਚਿਆਂ ਕੋਲ ਜੌਬਸ ਹਨ, ਅਸੀਂ ਦੇਖਿਆ ਹੈ ਕਿ ਉਹ ਬੱਚੇ ਪੜ੍ਹਾਈ ਵੀ ਕਰ ਰਹੇ ਹਨ ਤੇ ਆਪਣੀ ਜੌਬ ਵੀ ਕਰ ਰਹੇ ਹਨ ਤੇ ਉਹ ਸੈਟਲ ਕਰਨ ਦੀ ਕੋਸ਼ਿਸ਼ ਕਰਦੇ ਪਏ। ਪਰ ਜਿਨ੍ਹਾਂ ਬੱਚਿਆਂ ਕੋਲ ਜੌਬਸ ਨਹੀਂ ਹਨ, ਉਹਨਾਂ ਲਈ ਬੜੀ ਮੁਸ਼ਕਿਲ ਆ ਰਹੀ ਹੈ। ਜਿਨ੍ਹਾਂ ਬੱਚਿਆਂ ਕੋਲ ਜੌਬਸ ਹੈ ਮਗਰ ਰਹਿਣ ਦੀ ਜਗ੍ਹਾ ਨਹੀਂ ਹੈ, ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ। ਸੋ
ਇਹਨਾਂ ਨੂੰ ਗੁੰਮਰਾਹ ਕੌਣ ਕਰ ਰਿਹਾ ਹੈ? ਇਹ ਬੱਚੇ ਗੁੰਮਰਾਹ ਕਿੱਦਾਂ ਹੋ ਰਹੇ ਨੇ ਔਰ ਕਿਵੇਂ ਇਹਨਾਂ ਨੂੰ ਗਲਤ ਰਾਹ ਦੇ ਉੱਤੇ ਤੋਰਿਆ ਜਾ?
ਅੱਛਾ, ਗੁੰਮਰਾਹ ਇੱਧਰੋਂ ਪੰਜਾਬ ਤੋਂ ਹੁੰਦੇ ਹਨ। ਓਕੇ, ਪੰਜਾਬ ਤੋਂ ਇਸ ਤਰ੍ਹਾਂ ਕਿ ਜਿਹੜੇ ਏਜੰਟਸ ਇਹਨਾਂ ਨੂੰ ਭੇਜਦੇ ਹਨ ਉੱਥੇ, ਓਕੇ, ਉਹ ਕਈ ਵਾਰੀ ਗਲਤ ਇਨਫੋਰਮੇਸ਼ਨ ਭੇਜ, ਅਗਰ ਬੱਚਾ ਇੰਗਲਿਸ਼ ਵਿੱਚ ਫੇਲ ਕਰ ਗਿਆ ਆਈਲੈਟ, ਤਾਂ ਉਹਨਾਂ ਦੇ ਨਕਲੀ ਪੇਪਰ ਬਣਾ ਕੇ, ਹਾਂ ਕਿ ਬੱਚਾ ਇੰਗਲਿਸ਼ ਜਾਣਦਾ ਹੈ ਸਭ ਕੁਛ।
ਪੰਜਾਬ ਤੋਂ ਕਿਵੇਂ?
ਉਹ ਜਦੋਂ ਬੱਚੇ ਉੱਥੇ ਪਹੁੰਚਦੇ ਹਨ ਨਾ, ਤੇ ਜਦੋਂ ਜਦੋਂ ਕਾਲਜਸ ਜੁਆਇਨ ਕਰਦੇ ਹਨ, ਉੱਥੇ ਜਦੋਂ ਪ੍ਰੋਫੈਸਰ ਪੜ੍ਹਾਉਣ ਲੱਗਦੇ ਹਨ, ਬੱਚੇ ਨੂੰ ਕੱਖ ਨਹੀਂ ਸਮਝ ਆਉਂਦਾ ਕਿਉਂਕਿ ਅੰਗਰੇਜ਼ੀ ਨਹੀਂ ਆਉਂਦੀ ਹੈ। ਤਾਂ ਉਹ ਬੈਠੇ ਹੁੰਦੇ ਹਨ ਉੱਥੇ you know class attend ਕਰਨ, ਪਰ ਉਹ ਕੋਈ ਬੱਚਾ ਸੁੱਤਾ ਹੁੰਦਾ ਹੈ ਕਿਉਂਕਿ ਕੰਮ ਗਿਆ, ਥੱਕ ਕੇ ਉੱਥੇ ਆਇਆ, ਬੱਚੇ ਸੋ ਜਾਂਦੇ ਹਨ। ਪ੍ਰੋਫੈਸਰਸ ਵਾਸਤੇ ਇਹ ਬੜੀ ਵੱਡੀ ਫਰਸਟ੍ਰੇਸ਼ਨ ਹੋ ਜਾਂਦੀ ਹੈ। ਸੋ ਜੇ ਜੋ ਸਟ੍ਰਿਕਟ ਐਂਡ ਪ੍ਰੋਫੈਸਰਸ, ਉਹ ਬੋਲਦੇ ਨੇ ਕਿ ਠੀਕ ਹੈ, ਅਗਰ ਤੁਸੀਂ ਕਲਾਸ ਵਿੱਚ ਨਾ ਆਓ ਜਾਂ ਕਲਾਸ ਵਿੱਚ ਤੁਸੀਂ ਅਟੈਂਟਿਵ ਨਹੀਂ ਹੋ, ਜੇ ਤੁਹਾਨੂੰ ਕਲਾਸ ਵਿੱਚ ਕੁਛ ਸਮਝ ਨਹੀਂ ਆ ਰਿਹਾ, ਅਸੀਂ ਤੁਹਾਨੂੰ ਪਾਸ ਨਹੀਂ ਕਰਾਂਗੇ। ਤੇ ਬੱਚੇ ਫਿਰ you know ਗੁੰਮਰਾਹ ਹੋ ਜਾਂਦੇ ਹਨ। ਤੇ You know ਫਿਰ ਦੁਬਾਰਾ ਉਹਨਾਂ ਨੂੰ ਕੋਰਸ ਲੈਣਾ ਪੈਂਦਾ, ਦੁਬਾਰਾ ਕੋਰਸ ਲੈਣ ਵਾਸਤੇ ਹੋਰ ਪੈਸੇ ਦੇਣੇ ਪੈਂਦੇ ਹਨ। ਸੋ ਕੁਝ ਕਾਲਜ ਦੀ ਗਲਤੀ ਹੈ, ਕੁਝ ਅ, ਵੱਡੀ ਗਲਤੀ ਏਜੰਟਸ ਦੀ ਹੈ ਜੋ ਇੱਧਰੋਂ ਭੇਜਦੇ ਹਨ ਔਰ ਗਲਤ ਇਨਫੋਰਮੇਸ਼ਨ ਦੇ ਕੇ ਕਿ Canada ਜਾਓਗੇ, ਕੋਈ ਪ੍ਰੋਬਲਮ ਨਹੀਂ ਹੈ, ਉੱਥੇ ਜੌਬਸ ਮਿਲ ਜਾਣਗੀਆਂ, ਉੱਥੇ ਤੁਸੀਂ ਝੱਟ ਸੈਟਲ ਹੋ ਜਾਓਗੇ, ਤੁਹਾਡੇ ਕੋਲ ਪੈਸਾ ਆ ਜਾਏਗਾ ਤੇ ਜੋ ਕੁਝ ਤੁਸੀਂ ਲੋਨ ਸ਼ੋਨ ਲਿੱਤਾ ਹੈ, ਤੁਸੀਂ you know parents ਤੁਹਾਡੇ ਵਾਪਸ ਕਰ ਦੇਣਗੇ। ਉਹ ਜਿਸ ਤਰ੍ਹਾਂ ਉੱਥੇ ਏਅਰਪੋਰਟ ਤੇ ਪਹੁੰਚਦੇ ਨੇ, ਉਹਨਾਂ ਨੂੰ ਅਚਾਨਕ ਅਮ, ਇੱਕਦਮ ਕੱਲਮ ਕੱਲੇ ਹੋਣ ਕਰਕੇ ਉਹਨਾਂ ਨੂੰ ਹੁਣ ਲੱਗਦਾ ਹੈ ਕਿ ਹੁਣ ਅਸੀਂ ਰਹਿਣਾ ਕਿੱਥੇ ਹੈ, ਜੌਬ ਕਿੱਥੇ ਕਰਾਂਗੇ, ਸਾਡੇ ਕੋਲ ਪੈਸਾ ਹੈ ਤੇ ਬੈਂਕ ਵਿੱਚ, ਮਗਰ ਉਹ ਪੈਸਾ ਖਤਮ ਹੋ ਜਾਏਗਾ ਅਗਰ ਇਨਕਮ ਨਾ ਆਈ, ਤੇ ਫਿਰ ਪੜ੍ਹਾਈ ਵੀ ਕਰਨੀ ਹੈ। ਸੋ ਉਹ ਫਿਰ ਜਿਹੜਾ ਬੱਚਾ ਉਹ ਘਬਰਾ ਜਾਂਦਾ ਹੈ।
ਇਹ ਸਾਰੇ ਸਰਕਮਸਟੈਂਸਸ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਬੱਚੇ ਸ਼ਾਰਟਕਟ ਉੱਥੇ ਕੀ ਅਪਣਾ ਰਹੇ ਨੇ ਔਰ ਫਿਰ ਕਿਹੜੇ ਰਾਹਾਂ ਦੇ ਉੱਤੇ ਤੁਰਨ ਲੱਗ ਗਏ ਨੇ?
ਅੱਛਾ, ਜਿਹੜੇ ਸ਼ਾਰਟਕਟ ਬੱਚੇ ਅਪਣਾਉਂਦੇ ਆ ਨਾ, ਇਹ ਬੱਚਿਆਂ ਦੇ ਆਪਣੇ ਕੰਟਰੋਲ ਵਿੱਚ ਨਹੀਂ ਹੁੰਦਾ। ਕਈ ਵਾਰੀ ਉਹ ਜੋ ਡਿਸੀਸ਼ਨ ਹੁੰਦੀ ਹੈ, ਉਹ ਮਜਬੂਰੀ ਕਰਕੇ ਉਹ ਡਿਸੀਸ਼ਨ ਲੈਂਦੇ ਹਨ, ਕਿਉਂਕਿ ਅਗਰ ਮਹੀਨੇ ਲੰਘ ਜਾਂਦੇ ਹਨ ਤੇ ਬੱਚਿਆਂ ਨੂੰ ਜੌਬ ਨਹੀਂ ਮਿਲਦੀ ਹੈ ਤੇ ਫਿਰ ਇਨਕਮ ਹੈ ਨਹੀਂ ਹੈ। ਤੇ ਜਿੱਥੇ ਬੱਚੇ ਆਏ ਹੁੰਦੇ ਨੇ Canada ਵਿੱਚ, ਸਾਲ, ਦੋ, ਤਿੰਨ, ਚਾਰ ਸਾਲ ਦੇ ਉੱਥੇ ਸੈਟਲ ਹੋਏ ਹੁੰਦੇ ਹਨ, ਤੇ ਉਹ ਫਿਰ ਉਹ ਹੌਲੀ ਜਿਹੀ ਬੋਲਦੇ ਨੇ ਕਿ ਭਾਈ, ਤੇਰੇ ਕੋਲ ਪੈਸਾ ਨਹੀਂ ਹੈ ਤੇ ਤੂੰ you know you can get into sex trade, ਤੇ ਇ- ਇੱਥੇ ਐਟਲੀਸਟ ਜੋ ਅ, ਮਹੀਨੇ 'ਚ ਨਹੀਂ ਕਮਾ ਸਕਦੀ, ਜੋ ਤੇ ਮਹੀਨੇ ਦਾ ਰੈਂਟ ਪੇ ਕਰਨਾ ਪੈਂਦਾ, ਤੂੰ ਕਿਸ ਤਰ੍ਹਾਂ ਪੇ ਕਰੇਂਗੀ? ਤੇ ਇੱਕ ਦਿਨ 'ਚ ਉਹ ਪੈਸਾ ਤੇਰਾ you know ਬਣ ਜਾਏਗਾ। ਸੋ ਫਿਰ ਅ, ਸੋਚ ਅ, ਸਾਚ ਕੇ, ਘਬਰਾ ਕੇ ਲੜਕੀਆਂ ਇਸ ਕੰਮ ਵਿੱਚ ਪੈ ਜਾਂਦੀਆਂ ਹਨ। ਫਿਰ ਉਹ ਰਿਅਲਾਈਜ਼ ਕਰਦੀਆਂ ਹਨ ਕਿ ਇੱਥੇ ਪੈਸਾ ਬਣਾਉਣਾ ਅ, ਮੁਸ਼ਕਿਲ ਨਹੀਂ ਹੈ, ਪਰ ਉਹ ਇਹ ਸ਼ਾਰਟ ਟਰਮ ਹੈ, ਇਹ ਸ਼ਾਰਟ ਟਰਮ ਡਿਸੀਸ਼ਨ ਹੈ, ਪਰ ਉਹ ਜਾਣਦੀਆਂ ਨਹੀਂ ਕਿ ਅ, ਇਹੋ ਜਿਹੇ you know sexual activities ਵਿੱਚ ਪੈ ਕੇ ਅ, ਉਹਨਾਂ ਦੀ ਲਾਈਫ ਛੋਟੀ ਹੋ ਜਾਂਦੀ ਹੈ। ਛੋਟੀ ਇਸ ਕਰਕੇ ਹੁੰਦੀ ਹੈ ਕਿ ਉਹ ਡਰੱਗਸ ਵਿੱਚ ਪੈ ਜਾਂਦੇ ਹਨ, ਅਲਕੋਹਲ ਵਿੱਚ ਪੈ ਜਾਂਦੀਆਂ ਹਨ, ਮਰਡਰ ਹੋ ਜਾਂਦੀਆਂ ਹਨ। You know, ਲੜਕੀਆਂ ਉੱਥੇ ਅ, ਕਿਤਨੀਆਂ ਤੇ you know ਗੱਡੀ ਵਿੱਚ ਜਾਂ ਡਿਫਰੈਂਟ ਜਗ੍ਹਾ ਤੇ ਅਮ, ਦ- ਮਰੀਆਂ ਪਾਈਆਂ ਗਈਆਂ ਹਨ, ਪਰ ਇਹ ਜਿਹੜੀ ਨਿਊਜ਼ ਹੈ, ਇਹ ਬਾਹਰ ਨਹੀਂ ਆਉਂਦੀ। Yeah, so uh, you know, politicians ਨੂੰ ਪਤਾ ਹੈ, you know, uh, ਸਭ ਜਾਣਦੇ ਹਨ ਕਿ it's a social issue. ਬੱਚੇ ਟ੍ਰੇਨ ਦੇ ਅੱਗੇ ਆ ਕੇ ਗਿਰ ਜਾਂਦੇ ਹਨ, ਉਹ ਬੱਚੇ ਸੁਸਾਈਡ ਕਰਦੇ ਹਨ। You know, funeral homes ਕਿੱਥੇ ਬੱਚੇ ਇੱਕ ਆਧ ਆਉਂਦੇ ਸੀ, ਹੁਣ there are multiple uh, you know, suicidal youth ਜੋ you know ਕਈਆਂ ਨੂੰ ਇੱਥੇ ਲਿਆਉਣ ਲਿਆਉਣਾ ਪੈਂਦਾ ਇੰਡੀਆ ਵਾਪਸ। ਤੇ ਇਹ ਪ੍ਰੋਬਲਮਸ ਜਿਹੜੀਆਂ ਹਨ, ਇਹ ਅਮ, ਇਹ ਬੱਚੇ ਕੰਟਰੋਲ ਨਹੀਂ ਕਰ ਪਾਉਂਦੇ ਕਈ ਵਾਰੀ।
ਇੱਕ ਆਪਾਂ ਕਹਿ ਸਕਦੇ ਹਾਂ ਸੈਂਸਿਟਿਵ ਤੁਸੀਂ ਇਹ ਟੌਪਿਕ ਦੱਸਿਆ ਹੈ, ਔਰ ਪੰਜਾਬ ਦੇ ਵਿੱਚ ਅ, ਤੋਂ ਕਿੰਨੀਆਂ ਕੁੜੀਆਂ ਅਜਿਹੀਆਂ ਨੇ ਜਿਹੜੀ ਇਸ ਸੈਕਸ ਟ੍ਰੇਡ ਦੇ ਵਿੱਚ ਪੈ ਚੁੱਕੀਆਂ ਨੇ ਔਰ ਕਿੰਨੀਆਂ ਕੁ ਇਹੋ ਜਿਹੀਆਂ ਨੇ ਜਿਹੜੀਆਂ ਸੁਸਾਈਡ ਕਰ ਚੁੱਕੀਆਂ ਨੇ?
ਅੱਛਾ, ਨੰਬਰਸ ਕਿਸੇ ਕੋਲ ਵੀ ਨਹੀਂ ਹੈ, ਨਾ ਪੁਲਿਸ ਕੋਲ ਹੈ, ਨਾ ਗਵਰਨਮੈਂਟ ਕੋਲ ਹੈ। ਤੇ ਅਸੀਂ ਨੰਬਰਸ ਡਿਸਕਸ ਕਰਦੇ ਹਾਂ, ਸੋਚਦੇ ਹਾਂ you know ਕਿ ਕਿੱਧਰੋਂ ਮਿਲ ਸਕਦਾ, ਪਰ ਨੰਬਰਸ ਮਿਲਦੇ ਨਹੀਂ ਹਨ, ਨਾ ਕਿਸੇ ਕੋਲ ਹੈ ਨਹੀਂ ਨੰਬਰ। ਕਾਰਨ ਇਸ ਦਾ ਇਹ ਹੈ ਕਿ ਅਮ, ਠੀਕ ਹੈ, ਸੁਸਾਈਡਲ ਕੇਸਿਸ ਜਿਹੜੇ ਹੁੰਦੇ ਨੇ, ਉਹ ਫਿਊਨਰਲ ਹੋਮਸ ਵਾਲੇ ਦੱਸ ਦਿੰਦੇ ਨੇ ਕਿ ਠੀਕ ਹੈ, you know ਮਹੀਨੇ 'ਚ ਪੰਦਰਾਂ ਬੱਚੇ ਆ ਗਏ ਸੀ, ਮਹੀਨੇ 'ਚ ਸੱਤ ਬੱਚੇ ਆ ਗਏ, ਇਹ ਸਾਨੂੰ ਪਤਾ ਚੱਲ ਜਾਂਦਾ ਹੈ। ਤੇ ਉਹ ਇੱਕ ਫਿਊਨਰਲ ਹੋਮ ਵਿੱਚ ਹੈ। ਤੁਸੀਂ ਇਮੇਜਿਨ ਕਰੋ ਕਿ ਉੱਥੇ ਕਿਤਨੇ ਫਿਊਨਰਲ ਹੋਮਸ ਹਨ, ਜੋ ਕ੍ਰੈਮੇਟੋਰੀਅਮਸ ਹਨ ਜਾਂ you know ਅ, ਕਿਤਨੇ ਬੱਚੇ ਹੋਣਗੇ, ਪਰ ਇਹ news ਵਿੱਚ ਨਹੀਂ ਆਉਂਦੀ ਇਹ ਗੱਲ, you know so number ਸਾਨੂੰ ਪਤਾ ਨਹੀਂ। ਜੋ ਲੜਕੀਆਂ ਹਨ, ਅਗਰ you know trafficking ਵਿੱਚ ਫਸ ਜਾਂਦੀਆਂ, ਉਹ ਗੱਲਾਂ ਨਹੀਂ ਕਰਦੀਆਂ, ਉਹ ਗੱਲ ਦੱਸ you know ਪਰ ਸੈਕਸ ਟ੍ਰੇਡ ਵਾਲੀ ਜੋ ਲੜਕੀਆਂ ਆਪਣੇ ਬਾਡੀ ਨੂੰ ਆਪ ਵੇਚਦੀਆਂ ਹਨ, ਉਹ ਤੇ ਉੱਥੇ ਜਿਹੜੇ ਰੈਜ਼ੀਡੈਂਟਸ ਹਨ, ਜੋ ਫੋਰ ਐਗਜ਼ਾਮਪਲ ਅਗਰ ਬਰੈਂਪਟਨ ਵਿੱਚ ਰਹਿੰਦੇ ਹਨ, ਤਾਂ ਫਿਰ ਉਹ ਦੇਖਦੇ ਹਨ ਕਿ ਲੜਕੀਆਂ ਲੜਕੀਆਂ ਦੀ ਜਿਹੜੇ ਨੰਬਰਸ ਹਨ, ਉਹ ਵੱਧਦੇ ਜਾ ਰਹੇ ਹਨ, you know ਸੜਕਾਂ ਵਿੱਚ ਲੜਕੀਆਂ ਆਪਣੇ ਆਪ ਨੂੰ ਅ,
ਔਰ ਇਹ ਕੁੜੀਆਂ ਪੰਜਾਬ ਤੋਂ ਵੀ ਨੇ ਜਿਹੜੀਆਂ ਸੈਕਸ ਟ੍ਰੇਡ ਦੇ ਵਿੱਚ ਨੇ, ਟ੍ਰੈਫਿਕਿੰਗ ਦੇ ਵਿੱਚ?
ਮੇਰੇ ਖਿਆਲ ਵਿੱਚ ਜ਼ਿਆਦਾਤਰ ਪੰਜਾਬ ਤੋਂ ਹਨ, ਕਿਉਂਕਿ ਹਾਂ, ਯਾ ਯਾ ਉੱਥੇ ਵੀਹ ਹਜ਼ਾਰ ਅ, ਬੱਚੇ ਹਨ ਬਰੈਂਪਟਨ ਵਿੱਚ ਇਸ ਵੇਲੇ, ਤੇ ਅ, ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਹਨ ਜੋ ਇੰਡੀਆ ਤੋਂ ਗਏ ਹਨ, ਜ਼ਿਆਦਾਤਰ ਅ, ਬੱਚੇ ਅਮ, ਪੰਜਾਬ ਦੇ ਹਨ ਤੇ ਕੁਝ ਗੁਜਰਾਤ ਦੇ ਵੀ ਹਨ।
ਇੱਕ ਉੱਥੇ ਵਰਡ ਹੈ ਸ਼ੂਗਰ ਡੈਡੀ ਇਸਤੇਮਾਲ ਕੀਤਾ ਜਾਂਦਾ ਹੈ, ਤਾਂ ਕੀ ਇਹ ਵੀ ਇੱਕ ਸ਼ਾਰਟਕਟ ਹੈ, ਇਹ ਕੁੜੀਆਂ ਦੇ ਵੱਲੋਂ ਇਸਤੇਮਾਲ ਕੀਤਾ ਜਾਂਦਾ ਹੈ ਕਿ ਨੌਕਰੀ ਨਹੀਂ ਕਰਨੀ ਪਊਗੀ ਔਰ ਸਾਨੂੰ ਕੋਈ ਅਜਿਹਾ ਵਿਅਕਤੀ ਮਿਲ ਜੂਗਾ ਜੋ ਸਾਡਾ ਸਾਰਾ ਖਰਚਾ ਚੱਕ ਲਊ?
ਜਾਂ ਕੁੜੀਆਂ ਅ, ਐਸੇ ਆਦਮੀਆਂ ਨੂੰ ਫਸਾਉਂਦੀਆਂ ਵੀ ਹਨ ਔਰ ਆਦਮੀ ਵੀ ਲੜਕੀਆਂ ਨੂੰ ਫਸਾਉਂਦੇ ਹਨ you know ਪਰ ਇਹ ਜਿਹੜੀ ਡਿਸੀਸ਼ਨ ਹੁੰਦੀ ਹੈ, ਇਹਨਾਂ ਦੀ ਆਪਣੀ ਹੁੰਦੀ ਹੈ। ਇਸ ਨੂੰ ਅਸੀਂ you know ਕਿਸੇ ਤਰ੍ਹਾਂ ਵੀ ਰੋਕ ਨਹੀਂ ਸਕਦੇ ਹਾਂ you know ਕਿਉਂਕਿ it's a common decision. ਤੇ ਅਮ, ਅਗਰ landlord ਜਾਏ, ਲੜਕੀ ਨੂੰ ਬੋਲੇ ਕਿ ਤੁਹਾਨੂੰ ਰੈਂਟ ਨਹੀਂ ਪੇ ਕਰਨਾ ਹੈ, ਪਰ you know ਇੱਕ ਕਮਰਾ ਤੁਹਾਨੂੰ ਦੇ ਦਿੰਦਾ, ਪਰ you have to share the bed with me, ਤਾਂ ਉਹ ਫਿਰ ਲੜਕੀ ਸੋਚਦੀ ਹੈ ਕਿ ਭਾਈ ਕੰਮ ਹੈ ਨਹੀਂ, ਕੁਝ ਨਹੀਂ, ਪਰ ਮੈਨੂੰ ਰੈਂਟ ਨਹੀਂ ਪੇ ਕਰਨਾ ਪਏਗਾ, ਘੱਟ ਤੋਂ ਘੱਟ ਮੇਰੇ ਕੋਲ ਥੋੜਾ ਪੈਸਾ ਤੇ ਬਚੇਗਾ ਜੇ ਮੈਂ ਆਪਣੇ ਪੇਰੈਂਟਸ ਨੂੰ ਪੰਜਾਬ ਵਿੱਚ ਭੇਜ ਸਕਦੀ ਹਾਂ। ਤੇ ਅਮ, ਫਿਰ ਉਹ ਅ, ਜਿਹੜਾ ਅਗਰ landlord ਖੁਸ਼ ਹੈ, ਲੜਕੀ ਖੁਸ਼ ਹੈ, ਤੇ ਇਹ ਚੱਲਦਾ ਰਹਿੰਦਾ ਹੈ। ਆਮ ਤੌਰ ਹੁੰਦਾ ਹੈ ਕਿ ਜਦੋਂ ਬਿਊਟੀ ਸਲੂਨਸ ਹੁੰਦੀਆਂ ਹਨ, ਉਹ ਜੇ ਓਨਰਸ ਹਨ, ਉਹ ਦੱਸਦੇ ਹਨ ਕਿ ਇੱਥੇ ਇੱਕ ਬਜ਼ੁਰਗ ਆਦਮੀ ਹੋਏਗਾ ਤੇ ਉਸਦੇ ਨਾਲ ਇੱਕ ਯੰਗ ਲੜਕੀ ਹੁੰਦੀ ਹੈ, ਤੇ ਲ- ਲੜਕੀ ਆਏਗੀ, ਆਪਣੇ ਨੇਲਸ ਪਾਲਿਸ਼ ਕਰਾ ਕੇ ਤੇ you know makeup ਕਰਾ ਕੇ ਉਹ ਚਲੀ ਜਾਂਦੀ ਹੈ, ਪਰ ਆਦਮੀ ਬਾਹਰ ਖੜਾ ਹੁੰਦਾ। ਸੋ ਉਹ ਸਲੂਨ ਵਾਲੇ ਉਹ ਉਹ ਆਪ ਹੀ ਦੱਸਦੇ ਹਨ ਕਿ it's a common site. ਤੇ the same thing ਜਿੱਥੇ ਗਰੋਸਰੀ ਸਟੋਰਸ ਤੋਂ ਵੀ you know ਕੁਝ ਰਿਪੋਰਟਸ ਆਈਆਂ ਹਨ ਕਿ ਜਿਹੜੇ EMPLOYERS ਹਨ, ਉਹ ਲੜਕੀਆਂ ਨੂੰ ਐਕਸਪਲੋਇਟ ਕਰਦੇ ਹਨ ਉੱਥੇ, you know young ਲੜਕੀਆਂ ਉਹਨਾਂ ਨੂੰ ਹਾਇਰ ਕਰ ਲੈਂਦੇ ਹਨ, ਪਰ ਦੇ ਐਕਸਪਲੋਇਟ them. ਤੇ ਅ, ਇਹ ਆਪਣੇ ਹੀ ਜਿਹੜੇ ਬੰਦੇ ਹਨ, ਉਹ ਲੜਕੀਆਂ ਨੂੰ ਐਕਸਪਲੋਇਟ ਕਰ ਰਹੇ ਹਨ।
ਅਮ- ਆਪਣੇ ਪੰਜਾਬੀ ਹੀ ਆਪਣੀ ਪੰਜਾਬੀ ਕੁੜੀਆਂ ਨੂੰ ਐਕਸਪਲੋਇਟ ਕਰ।
ਯਾ, ਹਾਂਜੀ, that's right.
ਪਰ ਮੈਮ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕਿਉਂ ਫਿਰ ਸਾਡੇ ਲੋਕਾਂ 'ਚ ਅਜੇ ਵੀ ਹੋੜ ਲੱਗੀ ਹੋਈ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜੀਏ? ਇੰਨੀਆਂ ਗੱਲਾਂ ਪਤਾ ਹੋਣ ਦੇ ਬਾਵਜੂਦ ਵੀ ਕਿਉਂ ਅਸੀਂ ਆਪਣੇ ਬੱਚਿਆਂ ਨੂੰ ਫੇਰ ਉਸ ਦਲਦਲ ਦੇ ਵਿੱਚ ਡੇਗ ਰਹੇ ਹਾਂ?
ਯਾ, ਇੱਕ ਅ, ਇਹ ਜਿਹੜੀ ਸੁਸਾਇਟੀ ਹੈ ਨਾ, ਇਹ ਬੜੀ ਮਟੀਰੀਅਲਿਸਟਿਕ ਸੁਸਾਇਟੀ ਹੈ। ਸੁਸਾਇਟੀ ਨੂੰ ਹਾਲੀ ਸਮਝ ਨਹੀਂ ਹੈ ਕਿ ਜਿਹੜੀ ਸਿੰਪਲ ਲਾਈਫ ਹੈ, ਇੱਕ ਸਪਿਰਿਚੁਅਲ ਲਾਈਫ ਹੈ, ਉਸ ਵਿੱਚ ਕਿਤਨਾ ਸੁੱਖ ਹੈ। ਓਕੇ, ਉਹ ਜੋ ਮਟੀਰੀਅਲ ਚੀਜ਼ਾਂ ਵਿੱਚ ਫਸ ਫਸ ਕੇ ਇਨਸਾਨ ਦੁਖੀ ਹੋ ਜਾਂਦਾ ਹੈ, ਆਪਣੇ ਬੱਚਿਆਂ ਨੂੰ ਸੈਕਰੀਫਾਈਸ ਕਰਦਾ ਹੈ, ਜਾ ਮੈਂ ਵੀ ਆਵਾਂਗਾ ਉੱਥੇ, ਮੈਂ ਵੀ, ਅਸੀਂ ਸਾਰੇ ਆਵਾਂਗੇ ਉੱਥੇ ਤੇ ਉੱਥੇ ਅਸੀਂ ਐਸ਼ ਕਰਾਂਗੇ, ਤਾਂ ਉਹ ਚੀਜ਼ ਹੁੰਦੀ ਨਹੀਂ ਹੈ।
ਤੇ ਅ, ਅਸੀਂ ਇਸ you know ਘੁੰਮਣ ਘੇਰੀ ਵਿੱਚ ਅਸੀਂ ਫਸੇ ਰਹਿੰਦੇ ਹਾਂ, ਪਰ ਜਿਹੜੇ ਅਸਲੀ ਜੋ ਲਾਈਫ ਹੁੰਦੀ ਹੈ, ਉਹ ਸਿੰਪਲਿਸਿਟੀ ਵਿੱਚ ਹੈ। ਤੁਸੀਂ ਜਿੱਥੇ ਰਹੋ, you know ਸਾਨੂੰ ਸਾਰਿਆਂ ਨੂੰ ਸ਼ੌਕ ਹੈ you know travel ਕਰਨ ਦਾ, ਸਾਨੂੰ ਸਾਰਿਆਂ ਨੂੰ ਸ਼ੌਕ ਹੈ you know ਕਿ ਇਹ ਫਲਾਣੇ ਮੁਲਕ ਤੇ ਜਾ ਕੇ ਅਸੀਂ ਰਹੀਏ, ਉੱਥੇ ਸੈਟਲ ਕਰੀਏ, ਤੇ ਅ, ਉਹ ਚੀਜ਼ਾਂ ਅੱਛੀਆਂ ਹਨ, ਠੀਕ ਹਨ, ਮਗਰ ਬੱਚਿਆਂ ਨੂੰ ਸੈਕਰੀਫਾਈਸ ਕਰਨਾ ਤੇ ਪੁਸ਼ ਕਰਕੇ ਭੇਜਣਾ ਕਿ ਤੂੰ ਜਾ ਤੇ ਅਸੀਂ ਆ ਰਹੇ ਹਾਂ ਤੇਰੇ ਪਿੱਛੇ। ਉਹ ਲੜਕੀਆਂ ਨੇ ਲੜਕੀਆਂ ਨੂੰ ਸ਼ੌਕ ਹੈ, ਬੱਚਿਆਂ ਨੂੰ ਸ਼ੌਕ ਹੈ ਬਾਹਰ ਜਾਣ ਦਾ, ਕੋਈ ਇਸ ਵਿੱਚ ਕੋਈ ਖਰਾਬੀ ਨਹੀਂ ਹੈ, ਪਰ ਇਹ ਹੈ ਕਿ ਇੱਕ ਹਿੰਮਤ ਹੋਣੀ ਚਾਹੀਦੀ, ਕਰੇਜ ਹੋਣਾ ਚਾਹੀਦਾ ਬੱਚਿਆਂ ਵਿੱਚ ਕਿ ਅਸੀਂ ਬਾਹਰ ਜਾ ਰਹੇ ਹਾਂ, ਸਾਨੂੰ ਤਕਲੀਫਾਂ ਆਉਣਗੀਆਂ, ਕੁਝ ਸਾਲ ਲੱਗਣਗੇ, ਅਸੀਂ ਆਪਣੀ ਪੜ੍ਹਾਈ ਕਰ ਲਈਏ, ਇਮਾਨਦਾਰੀ ਨਾਲ ਕੰਮ ਕਰੀਏ ਤੇ ਅਸੀਂ ਸੈਟਲ ਹੋ ਜਾਵਾਂਗੇ। ਇਸ 'ਚ ਕੋਈ ਖਰਾਬੀ ਨਹੀਂ ਹੈ ਯਾ।
ਔਰ ਮੈਮ, ਜਿਸ ਤਰੀਕੇ ਦੇ ਨਾਲ ਅਸੀਂ ਵੇਖ ਰਹੇ ਹਾਂ, ਥਰਡ ਜਨਰੇਸ਼ਨ ਦੇ ਉੱਤੇ ਬਹੁਤ ਇਫੈਕਟ ਪੈ ਰਿਹਾ ਹੈ। ਅੱਜ ਦੀ ਜਿਹੜੀ ਮੌਜੂਦਾ ਜਨਰੇਸ਼ਨ ਹੈ, ਠੀਕ ਹੈ, ਉਹ ਤਾਂ ਵਿਰਸੇ ਨਾਲ ਵੀ ਜੁੜੀ ਹੋਈ ਹੈ, ਐਥਿਕਸ ਵੀ ਉਹਨਾਂ ਦੇ ਕੋਲ ਹੈ, ਬਟ ਤੁਹਾਨੂੰ ਥਰਡ ਜਨਰੇਸ਼ਨ ਦਾ ਉੱਥੇ ਕੀ ਨਜ਼ਰ ਆ ਰਿਹਾ? ਔਰ ਥਰਡ ਜਨਰੇਸ਼ਨ ਜਦੋਂ ਅੱਗੇ ਹੁਣ ਮੇਨ ਜਨਰੇਸ਼ਨਸ ਦੇ ਵਿੱਚ ਆਊਗੀ, ਫਿਰ ਅੱਗੇ ਉਹਨਾਂ ਦੀ ਪੀੜ੍ਹੀ ਤੁਹਾਨੂੰ ਕੀ ਦਿਸਦੀ ਹੈ?
ਵੈਲ, ਇਹ ਵੀ ਇਨਸਾਨ, ਹਰ ਇੱਕ ਇਨਸਾਨ ਦੇ ਉੱਪਰ ਡਿਪੈਂਡ ਕਰਦਾ ਹੈ ਕਿ you know ਇਹ ਜਨਰੇਸ਼ਨ ਹੈ, ਉਹ ਕਿਸ ਤਰ੍ਹਾਂ ਅ, ਆਪਣੇ ਆਪ ਨੂੰ ਸੰਭਾਲਦੀ ਹੈ। ਕਈ ਵਾਰੀ ਅਸੀਂ ਗਲਤ ਰਸਤੇ ਪੈ ਜਾਂਦੇ ਹਾਂ, ਪਰ ਸਾਨੂੰ ਫਿਰ ਖਿਆਲ ਆਉਂਦਾ ਕਿ ਭਾਈ ਅਸੀਂ ਇੱਧਰੋਂ ਨਿਕਲੀਏ। ਤੇ ਮੈਂ ਇੱਧਰੋਂ ਮੇਰੇ ਕੋਲ ਅਸੀਂ ਅ, ਕਿਸੇ ਫੰਡ ਰੇਜ਼ਿੰਗ ਵਿੱਚ ਬੈਠੇ, ਕਿਸੇ ਬੈਂਕੁਏਟ ਵਿੱਚ ਬੈਠੇ ਹੋਏ ਸੀ, ਤੇ ਮੇਰੇ ਨਾਲ ਜਿਹੜੀ ਲੜਕੀ ਬੈਠੀ ਸੀ, ਉਹ ਯੂਕਰੇਨ ਤੋਂ ਆਈ ਸੀ ਤੇ ਉਹ ਪ੍ਰੋਸਟੀਟਿਊਟ ਸੀ ਉੱਥੇ, ਓਕੇ, ਤੇ ਸੌਰੀ, ਪ੍ਰੋਸਟੀਟਿਊਟ ਇੱਥੇ ਆ ਕੇ ਬਣੀ, ਉਸਨੂੰ ਇੱਥੇ Canada ਲਿਆਂਦਾ ਗਿਆ ਤੇ ਇੱਥੇ ਅ, ਉਹ ਉਹ ਆਈ ਸੀ ਬੇਬੀ ਸਿਟਿੰਗ ਕਰਨ ਵਾਸਤੇ, ਤੇ ਉਹ ਐਕਚੁਅਲੀ ਬੇਬੀ ਸਿਟਿੰਗ ਨਹੀਂ ਸੀ, ਉਹ ਪ੍ਰੋਸਟੀਟਿਊਸ਼ਨ ਸੀ। ਤੇ ਮਗਰ ਉਹ ਸਭ ਕੁਝ ਕਰਦੀ ਰਹੀ ਹੈ ਤੇ ਉਸਨੇ ਕਿਤਾਬ ਲਿਖੀ ਹੈ ਡੀਟੇਲ ਵਿੱਚ, ਮੈਂ ਪੜ੍ਹੀ ਹੈ ਕਿਤਾਬ। ਤੇ ਅ, ਪਰ ਉਸਨੇ ਮਨ ਬਣਾ ਲਿੱਤਾ ਸੀ ਕਿ ਮੈਂ ਇਸ ਵਿੱਚੋਂ ਨਿਕਲਣਾ ਹੈ। ਤੇ ਫਿਰ ਉਹ ਫਿਰ ਹੌਲੀ ਹੌਲੀ ਪੁਲਿਸ ਨੂੰ ਰਿਪੋਰਟ ਕੀਤਾ, ਪੁਲਿਸ ਨੂੰ ਰਿਪੋਰਟ, ਫਿਰ ਪੁਲਿਸ ਨੇ ਹੈਲਪ ਕੀਤਾ, ਫਿਰ ਡਿਟੈਕਟਿਵਸ, ਫਿਰ ਸਾਰਿਆਂ ਨੂੰ ਮਿਲਾ ਕੇ ਜਿਹੜੇ ਪ੍ਰੋਸਟੀਟਿਊਸ਼ਨ ਕਰਾ ਸੀ ਉਹਨਾਂ ਨੂੰ ਪਕ- ਅ, ਅ, ਕਰਾਉਂਦੇ ਸਨ, ਉਹਨਾਂ ਨੂੰ ਪਕੜਿਆ ਤੇ ਇਸ ਨੂੰ ਬਾਹਰ ਨਿਕਾਲ ਕੇ ਜੌਬ ਮਿਲੀ। ਇਸ ਨੇ ਕਿਤਾਬ ਲਿਖੀ ਤੇ ਹੁਣ ਸ- ਸਾਰੀ ਕਮਿਊਨਿਟੀ ਨਾਲ ਹੈ। ਜੋ ਗਵਰਨਮੈਂਟ ਹੈ, ਉਹ ਉਹਨਾਂ ਉਹਨਾਂ ਵਾਸਤੇ ਉਹ ਐਡਵਾਈਸ ਦਿੰਦੀ ਹੈ, you know she is an advisor ਕਿ ਜਿਹੜੇ ਬੱਚੇ ਅਮ, ਅ, ਇਸ you know trade ਵਿੱਚ ਇਹਨਾਂ ਨੂੰ ਲਿਆਇਆ ਜਾਂਦਾ ਡਿਫਰੈਂਟ ਕੰਟਰੀਜ਼ ਤੋਂ ਪ੍ਰੋਸਟੀਟਿਊਸ਼ਨ ਕਰਾਉਣ ਵਾਸਤੇ, ਤੇ ਉਹਨਾਂ ਨੂੰ ਫਿਰ ਉਹ ਪ੍ਰੋਟੈਕਟ ਕਰਦੀ ਹੈ।
ਅ, ਜਿਵੇਂ ਪੰਜਾਬ ਦੇ ਵਿੱਚ ਇਸ ਵੇਲੇ ਦੇ ਹਾਲਾਤ ਨੇ, ਉਹ ਇਹ ਨੇ, ਮਾਪਿਆਂ ਨੂੰ ਇੱਦਾਂ ਲੱਗਦਾ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ, ਪੰਜਾਬ ਦੇ ਵਿੱਚ ਭਵਿੱਖ ਨਹੀਂ ਹੈ, ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜ ਦਈਏ, ਉੱਥੇ ਜਾ ਕੇ ਬੱਚੇ ਸਾਡੇ ਸੈੱਟ ਹੋ ਜਾਣਗੇ, ਆਪਣੀ ਜ਼ਿੰਦਗੀ ਬਣਾ ਲੈਣਗੇ। ਪਰ ਨਸ਼ੇ ਦੀਆਂ ਜਦੋਂ ਖਬਰਾਂ ਸਾਨੂੰ Canada ਤੋਂ ਸੁਣਨ ਨੂੰ ਮਿਲਦੀਆਂ ਨੇ, ਤਾਂ ਉਹ ਸ਼ਾਇਦ ਮੈਨੂੰ ਲੱਗਦਾ ਕਿ ਉਹ ਪੰਜਾਬ ਦੇ ਹੀ ਬਰਾਬਰ ਸਾਨੂੰ ਇਸ ਵੇਲੇ ਨਜ਼ਰ ਆ ਰਹੀਆਂ ਨੇ। ਨਸ਼ਾ ਕੀ ਪੰਜਾਬ ਦੇ ਨਾਲ ਹੀ ਵਾਂਗੂ ਹੀ Canada ਦੇ ਵਿੱਚ ਚੱਲ ਰਿਹਾ ਹੈ? ਬੱਚੇ ਡਰੱਗਸ ਦੇ ਵਿੱਚ ਪਏ ਹੋਏ?
ਅ, ਮੇਰੇ ਖਿਆਲ ਵਿੱਚ ਇੱਧਰੋਂ ਜਿਹੜੇ ਬੱਚੇ ਗਏ ਹਨ, ਜੋ ਸ਼ਰਾਬ ਪੀਂਦੇ ਹਨ, ਡਰੱਗਸ ਲੈਂਦੇ ਹਨ, ਉੱਥੇ ਜਾ ਕੇ ਉਹਨਾਂ ਨੂੰ ਖੁੱਲ੍ਹ ਮਿਲ ਜਾਂਦੀ ਹੈ ਕਿਉਂਕਿ ਉੱਥੇ ਕੋਈ ਰੋਕਣ ਵਾਲਾ ਨਹੀਂ ਹੁੰਦਾ। ਸੋ you know ਸ਼ਰਾਬ ਵੀ ਈਜ਼ੀਲੀ ਅਵੇਲੇਬਲ ਹੈ। ਸੋ ਮੁੰਡੇ ਕੁੜੀਆਂ ਜਦੋਂ ਮਿਲਦੇ ਹਨ ਆਪਸ ਵਿੱਚ, you know ਕੰਮ ਸ਼ਮ ਕਰਕੇ ਆਏ ਤੇ ਬੈਠ ਕੇ ਫਿਰ ਉਹ ਸ਼ਰਾਬ ਵੀ ਪੀਂਦੇ ਹਨ, ਡਰੱਗਸ ਵੀ ਲੈਂਦੇ ਹਨ ਤੇ ਅ, ਮੇਰੇ ਖਿਆਲ ਵਿੱਚ ਕੰਡੀਸ਼ਨਸ ਕਈ ਬੱਚਿਆਂ ਦੀ ਉੱਥੇ ਖਰਾਬ ਹੈ। ਤੇ ਜਿਹੜੇ ਬੱਚੇ ਹਨ, ਸਿਆਣੇ ਹਨ, ਜੋ ਸਮਝ ਜਾਂਦੇ ਹਨ ਕਿ ਅਸੀਂ ਹੁਣ ਆਪਣੀ ਨਵੀਂ ਲਾਈਫ ਚਾਲੂ ਕਰਨੀ ਹੈ, ਇੱਥੇ ਇਹ ਸਭ ਨਹੀਂ ਕਰਨਾ, ਉਹ ਉਹ ਹੈ ਥੋੜ੍ਹੇ ਬੱਚੇ ਜੋ ਉਸ ਤਰ੍ਹਾਂ ਦੇ ਵੀ ਹਨ, ਮਗਰ ਯਾ ਪ੍ਰੋਬਲਮਸ ਉੱਥੇ ਹਨ।
ਤੁਹਾਡੀ ਐਨ ਜੀ ਓ ਕੀ ਕੰਮ ਕਰ ਰਹੀ ਹੈ ਔਰ ਕੀ ਸਿਰਫ ਕੁੜੀਆਂ ਵਾਸਤੇ ਹੀ ਅ, ਤੁਹਾਡੇ ਵੱਲੋਂ ਮਦਦ ਕੀਤੀ ਜਾ ਰਹੀ ਹੈ ਜਾਂ ਓਵਰਆਲ ਜਿੰਨੇ ਵੀ ਬੱਚੇ ਨੇ ਸਭ ਨੂੰ ਤੁਸੀਂ ਦੇਖਦੇ ਹੋ, ਉਹਨਾਂ ਦੇ ਨਾਲ ਤੁਸੀਂ ਅ, ਸਾਥ ਦਿੰਦੇ?
Um, ਅਸੀਂ ਸਾਡੀ ਜਿਹੜੀ ਆਰਗੇਨਾਈਜੇਸ਼ਨ ਉਹ it's an open organization you know ਨਾਂ ਹੈ ਐਲਸਪੈਥ ਹੇਵਰਡ ਸੈਂਟਰ ਫਾਰ ਵੂਮਨ। ਇਹ ਤੇਤੀ ਇਅਰਸ ਅਗੋ ਇਹ ਨਾਂ ਦਿੱਤਾ ਗਿਆ ਸੀ, ਪਰ ਇਹ ਆਰਗੇਨਾਈਜੇਸ਼ਨ ਬਹੁਤ ਇਵੋਲਵ ਕਰ ਗਈ ਹੈ। You know seniors ਜਿਹੜੇ, ਖਾਸ ਕਰਕੇ ਮੇਲ ਸੀਨੀਅਰਸ ਜੋ ਆਈਸੋਲੇਟਿਡ ਫੀਲ ਕਰਦੇ ਨੇ, ਉਹ ਵੀ ਉੱਥੇ ਆਉਂਦੇ ਰਹੇ। You know ਹੁਣ ਜਿਹੜੇ ਸੀਨੀਅਰਸ ਆਉਂਦੇ ਹਨ, ਔਰਤਾਂ ਹਨ, ਵਿਡੋਜ਼ ਹਨ, ਵਿਡੋਅਰਸ ਹਨ, ਉਹਨਾਂ ਵਾਸਤੇ you know ਸਾਡੇ ਕੋਲ ਪ੍ਰੋਗਰਾਮਸ ਹਨ ਵਗੈਰਾ। ਤੇ ਲੜਕੇ ਵੀ ਆਉਂਦੇ ਹਨ, ਲੜਕੀਆਂ ਵੀ ਆਉਂਦੀ, ਜੋ ਵੀ ਆਉਂਦਾ, ਅਸੀਂ ਅ, ਕਿਸੇ ਨੂੰ ਸਰਵਿਸ ਡਿਨਾਈ ਨਹੀਂ ਕਰਦੇ ਹਾਂ, ਪਰ ਜ਼ਿਆਦਾਤਰ ਇੰਟਰਨੈਸ਼ਨਲ ਸਟੂਡੈਂਟਸ ਵਿੱਚੋਂ ਲੜਕੀਆਂ ਆਉਂਦੀਆਂ।
ਕੀ ਉਹਨਾਂ ਦੀ ਦਿੱਕਤਾਂ ਕੀ ਹੁੰਦੀਆਂ ਨੇ ਔਰ ਕੀ ਤੁਹਾਡੀ ਆਰਗੇਨਾਈਜੇਸ਼ਨ ਤੋਂ ਆ ਕੇ ਉਹ ਮਦਦ ਮੰਗਦੀਆਂ ਨੇ ਔਰ ਕੀ ਆਪਣੀਆਂ ਸਮੱਸਿਆਵਾਂ ਤੁਹਾਡੇ ਸਾਹਮਣੇ ਰੱਖਦੀਆਂ?
ਸਭ ਤੋਂ ਵੱਡੀ ਉਹਨਾਂ ਦੀ ਸਮੱਸਿਆ ਹੈ ਇਨਕਮ, ਜੌਬਸ ਚਾਹੀਦੀਆਂ। ਦੂਸਰੀ ਸਮੱਸਿਆ ਹੈ ਉਹਨਾਂ ਕੋਲ ਘਰ ਨਹੀਂ ਹੈ ਰਹਿਣ ਵਾਸਤੇ। You know ਉਹ ਜਦੋਂ ਕੰਪਲੇਨ ਲੈ ਕੇ ਆਉਂਦੀਆਂ ਮੇਰੇ ਆਫਿਸ, ਬੋਲਦੇ ਬਸ ਪੰਦਰਾਂ ਦਿਨ ਹਨ ਤੇ ਲੀਜ਼ ਖਤਮ ਹੋ ਜਾਏਗੀ ਤੇ ਮੇਰੇ ਕੋਲ ਘਰ ਨਹੀਂ ਹੈ ਰਹਿਣ ਵਾਸਤੇ। ਤੇ ਫਿਰ you know ਸਾਨੂੰ ਕੁਝ ਕਰਨਾ ਪੈਂਦਾ ਹੈ you know ਤੇ ਅਸੀਂ ਘਬਰਾ ਜਾਂਦੇ ਹਾਂ, you know ਨੀਂਦ ਸਾਡੀ ਖਰਾਬ ਹੋ ਜਾਂਦੀ ਹੈ ਕਿ ਬਈ ਬੱਚਾ ਹੈ, ਪੰਦਰਾਂ ਦਿਨ ਬਾਅਦ ਕੀ ਕਰੇਗਾ? ਤੇ ਫਿਰ you know ਸਾਨੂੰ ਰੀਅਲ ਐਸਟੇਟ ਏਜੰਟਸ ਨੂੰ ਫੋਨ ਕਰਨਾ ਪੈਂਦਾ ਹੈ, ਹਾਊਸਿੰਗ ਨੂੰ ਫੋਨ ਕਰਨਾ ਪੈਂਦਾ ਹੈ, ਸ਼ੈਲਟਰਸ ਨੂੰ ਫੋਨ ਕਰਨਾ ਪੈਂਦਾ ਕਿ ਕਿਸੇ ਜਗ੍ਹਾ ਇਸ you know ਇਸ ਅਮ, ਬੇਟੀ ਨੂੰ you know shelter ਮਿਲ ਜਾਏ ਥੋੜ੍ਹੀ ਦੇਰ ਲਈ, ਜਿੱਦ ਤੱਕ ਇਸ ਨੂੰ ਕੋਈ you know permanent ਜਗ੍ਹਾ ਨਹੀਂ ਮਿਲ ਜਾਂਦੀ ਹੈ। ਸੋ ਪਰ landlords ਨੂੰ ਡਰਦੇ ਹਨ, you know ਉਹ ਰੈਂਟ ਨਹੀਂ ਦਿੰਦੇ। ਅ, ਪਰ ਸਾਡੀ ਕੰਟੈਕਟਸ ਹਨ, ਸਾਡੀ ਪਾਰਟਨਰਸ਼ਿਪ ਹੈ ਹਾਊਸਿੰਗ ਦੇ ਨਾਲ ਜਿਹੜੇ।
ਸਿਨੈਰੀਓ ਕੋਵਿਡ ਤੋਂ ਬਾਅਦ ਬਹੁਤ ਖਰਾਬ ਹੋਇਆ, ਕਿਉਂਕਿ ਕੋਵਿਡ ਦੇ ਵਿੱਚ ਜਿਸ ਤਰੀਕੇ ਨਾਲ ਲੋਨ ਰੇਟਸ ਘਟਾ ਦਿੱਤੇ ਗਏ ਸੀਗੇ, ਲੋਕਾਂ ਨੇ ਬਹੁਤ ਸਾਰੇ ਘਰ ਖਰੀਦ ਲਿੱਤੇ ਔਰ ਹਾਊਸਿੰਗ ਕ੍ਰਾਈਸਿਸ ਉੱਥੇ ਜਿੰਨਾ ਵੱਧ ਇਸ ਇਸ ਵੇਲੇ ਵੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਲੱਗਦਾ ਹੈ ਕਿ ਇਹ ਠੀਕ ਹੋਊਗਾ? ਹਾਲਾਂਕਿ ਇਮੀਗ੍ਰੇਸ਼ਨ ਮਿਨਿਸਟਰ ਨੇ ਵੀ ਐਲਾਨ ਜ਼ਰੂਰ ਕਰ ਦਿੱਤਾ ਕਿ ਇਮੀਗ੍ਰੇਸ਼ਨ ਉਨੀ ਹੋਊਗੀ ਜਿੰਨੇ ਹਾਊਸਿੰਗ ਉੱਥੇ ਹੋਣਗੇ, ਪਰ ਇਸ ਵੇਲੇ ਦੀ ਸਥਿਤੀ ਤੁਹਾਨੂੰ ਕੀ ਨਜ਼ਰ ਆਉਂਦੀ ਹੈ? ਉੱਥੇ ਹਾਊਸਿੰਗ ਕ੍ਰਾਈਸਿਸ ਜੋ ਚੱਲ ਰਿਹਾ ਹੈ, ਇਹ ਤੁਹਾਨੂੰ ਠੀਕ ਹੁੰਦਾ ਹੋਇਆ ਨਜ਼ਰ ਆਉਂਦਾ ਹੈ?
ਇਮੀਡੀਏਟਲੀ ਨਹੀਂ ਠੀਕ ਹੋਏਗਾ, ਇਹ ਕ੍ਰਾਈਸਿਸ ਹੈ, ਚੱਲਦਾ ਰਹੇਗਾ you know ਮਗਰ ਹਾਂ, ਗਵਰਨਮੈਂਟ ਨੇ ਰਿਅਲਾਈਜ਼ ਕੀਤਾ ਕਿ ਇਹ ਕ੍ਰਾਈਸਿਸ ਹੈ ਔਰ ਇੰਟਰਨੈਸ਼ਨਲ ਸਟੂਡੈਂਟਸ ਜੋ ਹਨ, ਯੰਗ ਬੱਚੇ, ਉਹ ਇੰਪੈਕਟਡ ਹਨ ਇਸ ਦੇ ਨਾਲ ਤੇ
ਇੱਕ ਬੇਸਮੈਂਟ 'ਚ ਕਿੰਨੇ ਕਿੰਨੇ ਬੱਚੇ ਰਹਿ ਰਹੇ ਨੇ?
ਉਹ ਹੁਣ ਡਿਪੈਂਡ ਕਰਦਾ ਹੈ, ਇੱਕ ਇਨਸਾਨ ਕੋਲ ਇੱਕ ਘਰ ਹੈ, ਬੇਸਮੈਂਟ ਵਿੱਚ ਅਗਰ ਜਿਤਨੇ ਵੀ ਬੈੱਡਸ ਪੈ ਜਾਣ, ਉਤਨੇ ਫਿਰ ਉਹ ਰੈਂਟ ਕਰ ਲੈਂਦੇ ਨੇ ਬੱਚਿਆਂ ਨੂੰ you know ਸੋ ਅਗਰ ਇੱਕ ਵੱਡਾ ਬੇਸਮੈਂਟ ਹੈ, ਅਗਰ ਉੱਥੇ ਅਠਾਰਾਂ ਬੈੱਡਸ ਬੰਸ you know fit ਹੁੰਦੇ ਹਨ, ਤੇ ਉੱਥੇ ਇੱਕ ਉੱਪਰ ਬੈੱਡਰੂਮ ਹੋਏਗਾ, ਉੱਥੇ ਚਾਰ you know ਚਾਰ ਬੈੱਡਸ ਰੱਖ ਦਿੰਦੇ ਹਨ। ਤੇ ਅਗਰ ਤਿੰਨ ਬੈੱਡਰੂਮ ਹੈ ਤੇ you know you know ਇੱਕ ਇੱਕ ਬੈੱਡਰੂਮ ਵਿੱਚ you know ਦੋ, ਤਿੰਨ, ਚਾਰ ਬੈੱਡਸ ਰੱਖ। ਸੋ ਇਸ ਤਰ੍ਹਾਂ ਕਰਦੇ ਕਰਦੇ ਫਿਰ ਜਿਹੜਾ landlord ਹੈ ਨਾ, ਉਹ ਢੇਰ ਸਾਰੇ ਪੈਸੇ ਬਣਾਉਂਦਾ you know ਸੋ ਇੱਕ ਬੈੱਡ ਹੋਏਗਾ ਪ੍ਰੋਬਬਲੀ ਚਾਰ ਸੌ ਡਾਲਰ ਦਾ ਪਰ ਮੰਥ, ਤੇ ਇਤਨੇ ਸਾਰੇ ਬੈੱਡ ਹੋਣ। ਸੋ ਇਹ ਅਠਾਰਾਂ ਦਾ ਤੇ ਮੈਂ ਸੁਣਿਆ ਹੈ ਤੇ ਪਹਿਲਾਂ ਵੀਹ ਦਾ ਵੀ ਸੁਣਿਆ ਸੀ, ਪਰ ਕਾਮਨਲੀ ਜੋ ਅਸੀਂ ਸੁਣਦੇ ਹਾਂ ਇਹ ਹੈ ਕਿ you know ਪੰਜ ਹਨ, ਛੇ ਹਨ, ਅੱਠ ਹਨ, ਦਸ ਹਨ। ਯਾ ਯਾ
ਔਰ ਜਿੱਥੇ ਆਪਾਂ ਇਹ ਨੈਗੇਟਿਵ ਹੀ ਚੀਜ਼ਾਂ ਕਿਉਂਕਿ ਵਿਚਾਰ ਰਹੇ ਹਾਂ, ਤਾਂ ਪੋਜ਼ੀਟਿਵ ਵੀ ਤਾਂ ਹੋਣਗੀਆਂ ਹੀ। ਕੁਛ ਬੱਚੇ ਅਜਿਹੇ ਵੀ ਹੋਣਗੇ ਜਿਹੜੇ ਉੱਥੇ ਮਿਹਨਤ ਵੀ ਕਰ ਰਹੇ ਨੇ ਔਰ ਚੰਗੀ ਆਪਣੀ ਜ਼ਿੰਦਗੀ ਵੀ ਬਣਾ ਰਹੇ ਨੇ ਔਰ ਆਪਣੀ ਲਾਈਫ ਅੱਗੇ ਉੱਥੇ ਜੀ ਵੀ ਰਹੇ।
ਜ਼ਿਆਦਾਤਰ ਜਿਹੜੇ ਬੱਚੇ ਹਨ ਨਾ, ਉਹ ਮਿਹਨਤ ਕਰਦੇ ਹਨ। ਜ਼ਿਆਦਾਤਰ ਬੱਚੇ ਫੋਕਸਡ ਹਨ। ਬੱਚਿਆਂ ਨੂੰ ਪਤਾ ਹੈ ਕਿ ਇੱਥੇ ਤਕਲੀਫਾਂ ਆਉਣਗੀਆਂ ਤੇ ਦੋ, ਤਿੰਨ, ਚਾਰ, ਪੰਜ ਸਾਲ ਬਾਅਦ ਅਸੀਂ ਸੈਟਲ ਹੋ ਜਾਵਾਂਗੇ। ਇਹ ਇਹ ਬੱਚੇ ਰੀਅਲਾਈਜ਼ ਕਰਦੇ ਹਨ। ਤੇ ਸਾਡੇ ਕੋਲ ਜਿਹੜੇ ਸਟੂਡੈਂਟ ਪਲੇਸਮੈਂਟਸ ਆਉਂਦੇ ਹਨ, ਬੱਚੇ ਆਉਂਦੇ ਹਨ, ਤੇ ਅਸੀਂ ਉਹਨਾਂ 'ਚ ਜ਼ਿਆਦਾਤਰ ਇਹ ਦੇਖਦੇ ਹਾਂ ਕਿ ਉਹ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਹਨ, ਮਿਹਨਤ ਕਰਨਾ ਚਾਹੁੰਦੇ ਹਨ।
ਅਖੀਰ ਦੇ ਵਿੱਚ ਮਾਪਿਆਂ ਨੂੰ ਕੀ ਸੁਨੇਹਾ ਹੈ ਜਿਹੜੇ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣਾ ਚਾਹੁੰਦੇ ਨੇ? ਕੀ ਉਹਨਾਂ ਦੇ ਦਿਮਾਗ ਦੇ ਵਿੱਚ ਉਹ ਚੀਜ਼ਾਂ ਪਹਿਲਾਂ ਤੋਂ ਹੀ ਖੋਲ੍ਹ ਕੇ ਭੇਜਣ ਕਿ ਤੁਹਾਨੂੰ ਬਾਹਰ ਜਾ ਕੇ ਇਹ ਚੀਜ਼ਾਂ ਫੇਸ ਕਰਨੀਆਂ ਹੀ ਪੈਣੀਆਂ?
ਯਾ, ਜਿਹੜੇ ਮਾਂ ਪਿਓ ਹਨ, ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰਨ, ਓਕੇ, ਤੇ ਬੱਚਿਆਂ ਨੂੰ ਇੱਕ ਓਪਨ ਐਵਨਿਊ ਮਿਲਣਾ ਚਾਹੀਦਾ ਕਿ ਜਿਹੜੇ ਬੱਚੇ ਹਨ, ਮਾਂ ਪਿਓ ਨਾਲ ਖੁੱਲ੍ਹ ਕੇ ਗੱਲ ਕਰ। ਸਾਡੇ ਕੋਲ ਗਲਤੀ ਹੋਈ ਹੈ, ਪਰ ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ, ਤੇ ਕਿ ਪੇਰੈਂਟਸ ਡਾਂਟਣਗੇ, ਪਨਿਸ਼ ਕਰਨ, ਜੋ ਵੀ ਕਰਨ, ਨਾਰਾਜ਼ ਹੋਣ, ਪਰ ਸਾਰੀਆਂ ਗੱਲਾਂ ਪੇਰੈਂਟਸ ਨੂੰ ਪਤਾ ਹੋਣੀਆਂ, ਕਿਉਂਕਿ ਪੇਰੈਂਟਸ ਜੋ ਹਨ ਉਹ ਹੱਲ ਲੱਭ ਸਕਦੇ ਹਨ ਆਪਣੇ ਬੱਚਿਆਂ ਲਈ। ਇਸ ਕਰਕੇ ਜਿਹੜੀ ਓਪਨ ਕਮਿਊਨੀਕੇਸ਼ਨ ਹੈ ਨਾ, ਉਹ ਹੋਣੀ ਚਾਹੀਦੀ, ਤੇ ਪੇਰੈਂਟਸ ਨੂੰ ਇਹ ਸਮਝਣਾ ਚਾਹੀਦਾ ਕਿ ਬੱਚਿਆਂ ਦੇ ਉੱਪਰ ਪੈਸੇ ਘਰ ਭੇਜਣ ਵਾਸਤੇ ਪ੍ਰੈਸ਼ਰ ਨਾ ਪਾਉਣ you know.
ਤੁਹਾਡਾ ਮਕਸਦ ਅੱਜ ਇਸ ਪ੍ਰੈਸ ਕਾਨਫਰੰਸ ਦਾ ਇਸ਼ੂਜ਼ ਸਾਹਮਣੇ ਲੈ ਕੇ ਆਉਣ ਦਾ?
ਮਕਸਦ ਇਹ ਸੀ ਕਿ ਪੇਰੈਂਟਸ ਜੋ ਪੰਜਾਬ ਵਿੱਚ ਹਨ, ਉਹਨਾਂ ਨੂੰ ਇੱਕ ਮੈਸੇਜ ਮਿਲ ਜਾਏ ਕਿ ਜਿੱਥੇ ਬੱਚਿਆਂ ਨੂੰ ਉੱਥੇ ਸੈਟਲ ਕਰਨਾ ਮੁਸ਼ਕਿਲ ਲੱਗ ਰਿਹਾ, ਤੇ ਜੋ ਇੱਥੇ ਜਿਹੜੇ ਯੂਥ ਹਨ ਜੋ ਜਾਣਾ ਚਾਹੁੰਦੇ ਹਨ Canada, ਉਹਨਾਂ ਵੀ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਉੱਥੇ ਜਿਹੜੀ ਸੈਟਲਮੈਂਟ ਹੈ ਉਹ ਮੁਸ਼ਕਿਲ ਹੈ, ਤੇ ਅਗਰ ਮੈਂਟਲੀ ਪ੍ਰੀਪੇਅਰਡ ਰਹਿਣਗੇ ਤੇ ਫਿਰ ਉਹ ਜੋ ਮੁਸ਼ਕਿਲਾਂ ਮੁਸ਼ਕਿਲ ਨਹੀਂ ਲੱਗਦੀਆਂ।
ਕਿਉਂਕਿ ਉਰੋਂ ਵੀ ਚਾਲੀ ਕੁ ਲੱਖ ਰੁਪਇਆ ਲਾ ਕੇ ਬੱਚੇ ਨੂੰ ਭੇਜ ਰਹੇ ਨੇ, ਤਾਂ ਜੇ ਚਾਲੀ ਲੱਖ ਇੱਥੇ ਹੀ ਇਨਵੈਸਟ ਕਰਕੇ ਉਹਨੂੰ ਕੋਈ ਬਿਜ਼ਨਸ ਖੋਲ੍ਹ ਦੇਣ, ਉਸ ਦੀ ਕਿਸੇ ਹੋਰ ਥਾਂ ਦੇ ਵਿੱਚ ਇਨਵੈਸਟਮੈਂਟ ਕਰ ਦੇਣ, ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਵੀ ਚੰਗਾ ਭਵਿੱਖ ਬਣ ਸਕਦਾ?
Of course, you know life ਜੋ ਇੰਡੀਆ ਵਿੱਚ ਹੈ ਉਹ ਬੜੀ ਸ਼ਾਨਦਾਰ ਲਾਈਫ ਹੈ। ਮੈਂ ਹੈਰਾਨ ਹੁੰਦੀ ਹਾਂ ਕਿ ਉੱਥੇ Canada ਵਿੱਚ ਲੋਕ ਕਿਉਂ ਆਉਣਾ ਚਾਹੁੰਦੇ ਹਨ। You know ਉਹ ਜੋ ਲਾਈਫ ਸੀ ਸੱਤਰ ਸਾਲ ਪਹਿਲਾਂ ਜਾਂ you know ਪੰਜਾਹ ਸਾਲ ਪਹਿਲਾਂ, ਉਹ ਡਿਫਰੈਂਟ ਸੀ। ਹੁਣ ਜਿਹੜੀ ਲਾਈਫ ਹੈ ਉੱਥੇ, it's different. You know life in Punjab, in India is much better You know ਇੱਥੇ ਹਰ ਤਰ੍ਹਾਂ ਦੇ you know relaxation ਹੈ, ਇੱਥੇ ਸੋਸ਼ਲ you know circles ਹਨ, ਤੁਹਾਡੇ ਰਿਸ਼ਤੇਦਾਰ ਹਨ, ਸਭ ਕੁਝ। ਇੱਥੇ ਲਾਈਫ ਬਹੁਤ ਅੱਛੀ ਹੈ, you know climate ਇਤਨੀ ਅੱਛੀ ਹੈ, ਗ੍ਰੀਨਰੀ ਹੈ, ਹਰ ਚੀਜ਼ ਮਿਲਦੀ ਹੈ ਇੱਥੇ, ਕਿਸੇ ਚੀਜ਼ ਦਾ ਘਾਟਾ ਨਹੀਂ ਹੈ। ਤੇ ਕਿਉਂ ਜਾਣਾ ਚਾਹੁੰਦੇ ਹਨ ਉੱਥੇ? ਮੈਨੂੰ ਨਹੀਂ ਸਮਝ ਆਉਂਦੀ।
ਮੈਮ, ਕਿਉਂਕਿ ਗੱਲਾਂ ਬਹੁਤ ਸਾਰੀਆਂ ਨੇ ਔਰ ਸਮਾਂ ਥੋੜ੍ਹਾ ਹੈ, ਇੱਕ ਹੋਰ ਸਵਾਲ ਮੇਰੇ ਜ਼ਿਹਨ ਦੇ ਵਿੱਚ ਆਇਆ, ਕਿਉਂਕਿ ਪਿੱਛੇ ਜੇ ਅਸੀਂ ਵੇਖਿਆ ਕਿ ਏਅਰਪੋਰਟ ਤੋਂ ਇੱਕ ਕੁੜੀ ਨੂੰ ਵੀ ਡਿਟੇਨ ਕੀਤਾ ਗਿਆ, ਫੜਿਆ ਗਿਆ, ਐਲ ਓ ਸੀ ਉਹਦਾ ਜਾਰੀ ਹੋਇਆ ਸੀ, ਔਰ ਇੱਕ ਮੁੰਡੇ ਨੂੰ ਵੀ ਫੜਿਆ ਗਿਆ ਹੈ। ਬਹੁਤ ਸਾਰੇ ਇਹੋ ਜਿਹੇ ਕੇਸਿਸ ਆ ਰਹੇ ਨੇ ਕਿ ਕੁੜੀਆਂ ਬਾਹਰ ਚਲੀ ਜਾਂਦੀਆਂ ਨੇ ਮੁੰਡਿਆਂ ਨੂੰ ਇਹ ਵਿਸ਼ਵਾਸ ਦਿਵਾ ਕੇ ਕਿ ਉੱਥੇ ਜਾ ਕੇ ਮੈਂ ਵਿਆਹ ਕਰਵਾ ਕੇ ਤੁਹਾਨੂੰ ਉੱਥੇ ਬੁਲਾ ਲਵਾਂਗੀ, ਪਰ ਮੁੜ ਕੇ ਨਹੀਂ ਬੁਲਾਇਆ ਜਾਂਦਾ। ਔਰ ਇੱਦਾਂ ਹੀ ਹੁੰਦਾ ਹੈ ਮੁੰਡਿਆਂ ਦਾ ਨਾ ਕਿ ਮੁੰਡੇ ਵਿਆਹ ਕਰਾ ਕੇ ਚਲੇ ਜਾਂਦੇ ਔਰ ਕਹਿੰਦੇ ਨੇ ਕਿ ਕੁੜੀਆਂ ਨੂੰ ਬੁਲਾ ਬੁਲਾਵਾਂਗੇ ਪਰ ਨਹੀਂ ਬੁਲਾਉਂਦੇ। ਇਹੋ ਜਿਹੇ ਕੇਸਿਸ ਵੀ ਬਹੁਤ ਜ਼ਿਆਦਾ ਹੋ ਰਹੇ ਨੇ।
ਇਹ ਦੋਨੋਂ ਤਰਫੋਂ ਕੇਸਿਸ ਹੋ ਰਹੇ ਹਨ। ਪਹਿਲਾਂ ਤੇ ਜ਼ਿਆਦਾਤਰ ਲੜਕੀਆਂ ਦੇ ਕੇਸਿਸ ਸੁਣੀਦੇ ਹੁੰਦੇ ਸੀ you know ਕੁਝ ਸਾਲ ਪਹਿਲਾਂ, ਪਰ ਹੁਣ ਲੜਕੀਆਂ ਬੋਲਦੀਆਂ ਕਿ ਅਸੀਂ ਵੀ ਹੁਸ਼ਿਆਰ ਹੋ ਗਏ ਹਾਂ ਤੇ ਅਸੀਂ ਵੀ ਇਹੀ ਕੰਮ ਕਰਨਾ ਹੈ, ਤੇ ਉਹ ਇੱਥੇ ਲੜਕੀਆਂ ਨਾਲ ਸ਼ਾਦੀ ਕਰ ਲੈਂਦੀਆਂ ਹਨ ਤੇ ਲੜਕੀਆਂ ਦੇ ਫੈਮਿਲੀ ਨੂੰ ਬੋਲਦੀਆਂ ਹਨ ਕਿ ਸਾਨੂੰ ਸਾਨੂੰ ਪੈਸੇ ਦਿਓ, ਮੈਨੂੰ ਪੈਸੇ ਦਿਓ ਤੇ ਮੈਂ Canada ਜਾਣਾ, ਉੱਥੇ ਮੇਰੇ ਖਰਚੇ ਹਨ, ਟੈਲੀਫੋਨ ਹੈ ਤੇ ਰੈਂਟ ਹੈ, ਉਹ ਤੁਸੀਂ ਪੇ ਕਰੋ। ਤੇ ਉਹ ਲਾਲਚ ਵਿੱਚ ਆ ਕੇ ਜਿਹੜੇ ਲੜਕੇ ਦੇ ਪੇਰੈਂਟਸ ਹਨ, ਉਹ ਬੋਲਦੇ ਹਾਂ ਠੀਕ ਹੈ, ਕਿਉਂਕਿ ਤੂੰ ਚਲੀ ਜਾਏਂਗੀ ਤੇ ਤਿੰਨ ਸਾਲਾਂ ਬਾਅਦ ਅਸੀਂ ਵੀ ਆ ਜਾਵਾਂਗੇ ਉੱਥੇ। ਤੇ ਉਹ ਉਹ ਲਾਲਚ ਕਰਕੇ ਜਿਹੜਾ ਜਿਹੜੇ ਹੈ ਨਾ ਉਹ ਮਾਂ ਪਿਓ ਆਪਣੇ ਬੱਚਿਆਂ ਨਾਲ ਇਹ ਖੇਲ ਖੇਲਦੇ ਨੇ, ਅੱਛੀ ਗੱਲ ਨਹੀਂ ਹੈ। ਲੜਕੀਆਂ ਜੋ ਕੰਮ ਕਰ ਰਹੀਆਂ ਨੇ, ਇਹੋ ਜਿਹੇ ਕੰਮ ਕਰਦੀਆਂ ਨੇ, ਬਿਲਕੁਲ ਗਲਤ ਹੈ। I'm totally against it. ਤੇ ਪਹਿਲਾਂ ਲੜਕੇ ਕਰਦੇ ਸਨ, ਉਹ ਵੀ ਗਲਤ ਸੀ। ਤੇ ਤੇ ਇਹ ਜਿਹੜੇ ਸੋਸਾਇਟਲ ਪ੍ਰੋਬਲਮਸ ਹੈ ਨਾ, ਇਹ ਇਹ ਅੱਛੀਆਂ ਨਹੀਂ ਹੈ and it should never be supported.
ਬਹੁਤ ਧੰਨਵਾਦ ਸਮਾਂ ਦੇਣ ਦੇ ਲਈ, ਗੱਲਬਾਤ ਕਰਨ ਦੇ ਲਈ।
Thank you.
ਤਾਂ ਇਹ ਤਸਵੀਰ ਤੋਂ ਜਾਣੂ ਕਰਵਾਇਆ ਹੈ Canada ਦੀ, Canada ਦੇ ਵਿੱਚ ਕੀ ਹਾਲਾਤ ਨੇ, ਕਿਹੋ ਜਿਹੀ ਸਥਿਤੀ ਬਣੀ ਹੋਈ ਹੈ। ਬਹੁਤੇ ਬੱਚੇ ਉੱਥੇ ਗਲਤ ਰਾਹਾਂ ਦੇ ਉੱਤੇ ਤੁਰਨ ਲੱਗ ਗਏ ਨੇ, ਗੁੰਮਰਾਹ ਹੋ ਚੁੱਕੇ ਨੇ। ਤਾਂ ਲੋੜ ਹੈ ਮਾਪਿਆਂ ਨੂੰ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਵਿਦੇਸ਼ ਦੇ ਵਿੱਚ ਭੇਜ ਰਹੇ ਹੋ ਤਾਂ ਪਹਿਲਾਂ ਇੱਕ ਵਾਰ ਆਹ ਗੱਲ ਸੁਣ ਲਓ, ਆਪਣੇ ਬੱਚਿਆਂ ਨੂੰ ਪ੍ਰਿਪੇਅਰ ਕਰ ਲਓ, ਤਾਂ ਹੀ ਬੱਚਿਆਂ ਨੂੰ ਵਿਦੇਸ਼ ਦੇ ਵਿੱਚ ਭੇਜਣ ਦੀ ਕੋਸ਼ਿਸ਼ ਕਰਿਓ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro Punjab T V.